ਕ੍ਰਿਸਮਸ ਡੇ ਆਉਂਦੇ ਹੀ ਅਤੇ ਨਵੇਂ ਸਾਲ ਦੇ ਸਵਾਗਤ ਨੂੰ ਲੈ ਕੇ ਕ੍ਰਿਸਚੀਅਨ ਭਾਈਚਾਰੇ ਦੇ ਵੱਲੋਂ ਸ਼ਹਿਰ ਦੇ ਵਿੱਚ ਭਵਿਆ ਰਥ ਯਾਤਰਾ ਕੱਢੀ ਗਈ। ਇਹ ਰਥ ਯਾਤਰਾ ਦੌਰਾਨ ਪ੍ਰਭੂ ਯਿਸੂ ਮਸੀਹ ਦੇ ਜਨਮ ਦੀ ਖੁਸ਼ੀ ਮਨਾਈ ਗਈ ਅਤੇ ਸ਼ਾਂਤੀ, ਪਿਆਰ ਤੇ ਭਾਈਚਾਰੇ ਦਾ ਸੰਦੇਸ਼ ਦਿੱਤਾ ਗਿਆ। ਦੱਸਦੇ ਕਿ ਅੰਮ੍ਰਿਤਸਰ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਹੁੰਦੀ ਹੋਈ ਇਹ ਰਥ ਯਾਤਰਾ, ਜਿੱਥੇ ਭਾਈਚਾਰੇ ਦੇ ਲੋਕਾਂ ਦੇ ਭਜਨ ਕੀਰਤਨ ਕਰਦੇ ਹੋਏ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀ ਖੁਸ਼ੀ ਸਾਂਝੀ ਕੀਤੀ ਤੇ ਇਸ ਦੌਰਾਨ ਬੱਚਿਆਂ, ਨੌਜਵਾਨਾਂ ਤੇ ਬਜ਼ੁਰਗਾਂ ਨੇ ਵੱਡੀ ਗਿਣਤੀ ਦੇ ਵਿੱਚ ਇਸ ਰਥ ਯਾਤਰਾ 'ਚ ਭਾਗ ਵੀ ਲਿਆ। ਉਧਰ ਸੁਰੱਖਿਆ ਦੀ ਜੇਕਰ ਗੱਲ ਕਰੀਏ ਤਾਂ ਰਥ ਯਾਤਰਾ ਦੌਰਾਨ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਗਏ ਅਤੇ ਪ੍ਰਸ਼ਾਸਨ ਵੱਲੋਂ ਵੀ ਪੂਰਾ ਸਹਿਯੋਗ ਦਿੱਤਾ ਗਿਆ। ਸ਼ਹਿਰ 'ਚ ਇਸ ਮੌਕੇ ਧਾਰਮਿਕ ਉਤਸ਼ਾਹ ਤੇ ਖੁਸ਼ੀ ਦਾ ਮਾਹੌਲ ਵੀ ਦੇਖਣ ਨੂੰ ਮਿਲਿਆ।
ਸਾਰਿਆਂ ਨੂੰ ਜੈ ਮਸੀਹ ਦੀ। ਮੇਰਾ ਨਾਮ ਕਰਨ ਗਿੱਲ, ਪ੍ਰਧਾਨ ਸਾਹਿਲ ਜੋਸਫ ਮਿਨਿਸਟਰੀ ਵੱਲੋਂ, ਔਰ ਮੈਂ ਆਪ ਜੀ ਨੂੰ ਸਭ ਨੂੰ ਇੱਕ ਮੁਬਾਰਕਬਾਦ ਦਿੰਦਾ ਕਿ ਜੋ ਅੱਜ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਸਾਹਿਲ ਜੋਸਫ ਮਿਨਿਸਟਰੀ ਵੱਲੋਂ, ਔਰ ਮੇਰੇ ਸਮੂਹ ਮੇਰੇ ਕ੍ਰਿਸਚਨ ਮੇਰੇ ਲੀਡਰ ਆਏ ਨੇ, ਜਿਵੇਂ ਜਸਪਾਲ ਜੀ ਆਏ ਨੇ ਔਰ ਜੌਨ ਕੋਰਲੀ ਜੀ ਆਏ ਨੇ, ਟੋਨੀ ਪ੍ਰਧਾਨ ਜੀ ਆਏ ਨੇ, ਦੀਪਕ ਸ਼ੈਲੀ ਆਇਆ, ਗੈਰੀ ਕੋਰਲੀ, ਉਹ ਵੀ ਜਿੰਨੇ ਤਮਾਮ ਸੁਨੀਲ ਮਹਿਰਾ, ਮੇਰੇ ਜਿੰਨੇ ਪਾਸਟਰ ਸਾਹਿਬਾਨ ਆਏ ਨੇ, ਮੈਂ ਸਭ ਦੇ ਦਿਲ ਤੋਂ ਧੰਨਵਾਦ ਕਰਦਾ। ਇਹ ਸਾਡੀ ਪਹਿਲੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਤੇ ਮੇਰਾ ਮੈਨੂੰ ਬਹੁਤ ਇੱਕ ਆਨੰਦ ਆ ਰਿਹਾ ਵਾ ਕਿ ਮੇਰੇ ਭਰਾ ਨਾਲ ਤੁਰਦੇ ਪਏ ਨੇ ਮੇਰੇ। ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਇੱਕ ਮੁਬਾਰਕਬਾਦ ਦੇਣਾ ਚਾਹੁੰਦਾ ਕਿ ਆਓ ਅਸੀਂ ਰਲ ਕੇ ਇਸ ਤਿਉਹਾਰ ਨੂੰ ਬੜੇ ਅੱਛੇ ਤੇ ਬੜੇ ਪਿਆਰ ਨਾਲ ਇਕੱਠੇ ਰਲ ਕੇ ਮਨਾਈਏ।
ਸ਼ੋਭਾ ਯਾਤਰਾ
ਇਹ ਥਾਣਾ ਮੋਹਕਮਪੁਰ ਤੋਂ ਲਿਆ ਕੇ ਤੇ ਪੂਰੇ ਅੰਮ੍ਰਿਤਸਰ ਸ਼ਹਿਰ ਦੇ ਵੱਖ-ਵੱਖ ਹਿੱਸੇ ਤੋਂ ਹੁੰਦੀ ਹੋਈ ਫਿਰ ਦੁਬਾਰਾ ਮੋਹਕਮਪੁਰੇ ਖਤਮ ਹੋਏਗੀ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸ਼ਹਿਰ ਵਾਸੀਆਂ ਨੂੰ ਇੱਕ ਇਹੀ ਅਪੀਲ ਕਰਨਾ ਚਾਹੁੰਦਾ ਕਿ ਇਹ ਸਾਡੇ ਪ੍ਰਭੂ ਯਿਸੂ ਮਸੀਹ ਦਾ ਪਵਿੱਤਰ ਜਨਮ ਦਿਹਾੜਾ ਹੈ। ਇਹ ਬੜੇ ਹੀ ਅਮਨ ਔਰ ਸ਼ਾਂਤੀ ਵਾਲਾ ਦਿਹਾੜਾ ਹੈ, ਬੜੇ ਖੁਸ਼ੀਆਂ ਭਰਾ ਦਿਹਾੜਾ ਹੈ। ਅਸੀਂ ਇਹਨੂੰ ਬੜੇ ਹਰ ਸਾਲ ਬੜੇ ਅੱਛੇ ਔਰ ਚੰਗੇ ਤਰੀਕੇ ਨਾਲ ਮਨਾਉਂਦੇ ਹਾਂ ਔਰ ਮੈਂ ਸਾਰਿਆਂ ਨੂੰ ਇੱਕ ਅਪੀਲ ਕਰਦਾ, ਬੇਨਤੀ ਕਰਦਾ ਕਿ ਆਓ ਰਲ ਕੇ ਆਪਾਂ ਇਸ ਤਿਉਹਾਰ ਨੂੰ ਬੜੇ ਅੱਛੇ ਪਿਆਰ ਨਾਲ ਮਨਾਈਏ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ ਅੱਜ?
ਮੈਂ ਕਹਿੰਦਾ ਜਗ੍ਹਾ ਜਗ੍ਹਾ ਤੁਸੀਂ ਵੇਖ ਰਹੇ ਹੋ ਕਿ ਸਾਡੇ ਵੱਲੋਂ ਜਿੰਨੇ ਵੀ ਸਾਡੇ ਲੀਡਰਸ਼ਿਪ ਨੇ, ਕੌਂਸਲ ਸਾਹਿਬਾਨ ਇਸ ਇਲਾਕੇ ਦੇ, ਲਾਟੂ ਲਾਟੂ ਕੌਂਸਲ ਅਸ਼ੋਕ ਕੁਮਾਰ ਜੀ, ਉਹਨਾਂ ਵੱਲੋਂ ਲੰਗਰ ਲਗਾਏ ਗਏ, ਪਿਯੂਸ਼ ਪ੍ਰਧਾਨ ਜੀ ਬੱਸੀ ਵੱਲੋਂ ਲੰਗਰ ਲਗਾਏ ਗਏ ਆ। ਅੱਗੇ ਵੀ ਵੇਖੋ ਕਿ ਜੀ ਲੰਗਰਾਂ ਦੇ ਨਾਲ ਸਾਰਾ ਹੀ ਪੂਰਾ ਸ਼ਹਿਰ ਸਜਿਆ ਪਿਆ ਹੈ ਜੀ।
ਕਈ ਐਮਐਲਏ ਤੁਹਾਡੇ ਨਾਲ ਸਮਰਥਨ ਦੇਣ ਆਏ, ਉਹਨਾਂ ਬਾਰੇ ਕੀ ਕਹਿਣਾ?
ਹਾਂਜੀ, ਤੇ ਸਾਡੇ ਐਕਸ ਐਮਐਲਏ ਦੱਤੀ ਸਾਹਿਬ ਵੀ ਆਏ ਆ, ਨਾਰਥ ਹਲਕੇ ਦੀ ਆਨ ਔਰ ਸ਼ਾਨ ਆਏ ਆ। ਉਹਨਾਂ ਨੇ ਵੀ ਆ ਕੇ ਸਾਡੇ ਪਾਸਟਰ ਜੋ ਸਾਹਿਲ ਜੋਸਫ ਜੀ ਨੂੰ, ਉਹ ਸਮੂਹ ਲੀਡਰ ਲੀਡਰ ਸਾਹਿਬਾਨਾਂ ਨੂੰ ਮਾਨ ਸਨਮਾਨ ਦਿੱਤਾ ਵਾ। ਉਹਨਾਂ ਨੇ ਮੁਬਾਰਕਬਾਦ ਦਿੱਤੀ ਆ ਨ- ਵੱਡੇ ਦੀ ਨਵੇਂ ਸਾਲ ਦੀ।
ਕੌਂਸਲਰ ਸਾਹਿਬ, ਜਿਹੜੀ ਅੱਜ ਦੀ ਸ਼ੋਭਾ ਯਾਤਰਾ ਗਈ, ਤੁਹਾਡੇ ਵੱਲੋਂ ਸਵਾਗਤ
ਅੱਜ ਦੀ ਜਿਹੜੀ ਪ੍ਰਭੂ ਯਿਸੂ ਜੀ ਦੀ ਦੀ ਜਿਹੜਾ ਮਸੀਹ ਭਾਈਚਾਰੇ ਨੇ ਜਿਹੜਾ ਅੱਜ ਮਾਣ ਬਖਸ਼ਿਆ ਇੱਕ ਕੌਂਸਲਰ ਹੋਣ ਦੇ ਨਾਤੇ, ਅਸੀਂ ਉਹਨਾਂ ਦਾ ਦਿਲ ਦੇ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਅੱਜ ਦੇ ਸ਼ੁਭ ਦਿਹਾੜੇ ਦੀ ਜਿਹੜੀ ਇਹ ਸ਼ੋਭਾ ਯਾਤਰਾ ਦੀ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਹਿੰਦੁਸਤਾਨ ਵਾਸੀਆਂ ਨੂੰ ਤੇ ਸਾਰੇ ਮਸੀਹ ਭਾਈਚਾਰੇ ਨੂੰ।
ਤੇ ਤੁਹਾਡੇ ਵੱਲੋਂ ਕੀ ਉਪਰਾਲਾ ਅੱਜ ਕੀਤਾ ਗਿਆ ਜੀ?
ਅਸੀਂ ਉਪਰਾਲਾ ਕੀ ਕਰਨ ਯੋਗ ਆ, ਅਸੀਂ ਤੇ ਇਹੋ ਹੀ ਕੋਈ ਫਰੂਟ ਵਗੈਰਾ ਦਾ, ਬੱਚਿਆਂ ਲਈ ਬਿਸਕੁਟ, ਚਾਕਲੇਟਾਂ, ਇਹਦਾ ਜਿਹੜਾ ਇਹਨਾਂ ਨੂੰ ਲੰਗਰ ਲਾ ਕੇ ਤੇ ਦੇ ਰੂਪ 'ਚ ਇਹਨਾਂ ਨੂੰ ਬੱਚਿਆਂ ਦਾ।
ਕਿਹੜੀ ਜਗ੍ਹਾ ਦੇ ਤੋਂ ਤੁਹਾਡੇ ਵੱਲੋਂ ਲੰਗਰ
ਸਨ ਸਿਟੀ, ਸਨ ਸਿਟੀ ਮੋੜ, ਬਟਾਲਾ ਰੋਡ, ਮੁਸਤਾਬਾਦ।
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਲੋਕਾਂ ਨੂੰ ਇਹ ਮੈਸੇਜ ਇਹ ਦਿੰਦੇ ਆ ਵੀ ਇਹ ਤੋਂ ਪ੍ਰੇਰਿਤ ਹੋਣਾ ਚਾਹੀਦਾ, ਚੰਗੇ ਕੰਮ ਕਰੋ, ਬੱਚਿਆਂ ਨੂੰ ਆ ਵਧੀਆ ਸਿੱਖਿਆ ਮਿਲੀ। ਅੱਜ ਬੱਚਿਆਂ ਦੇ ਬੜਾ ਵੱਡਾ ਉਤਸ਼ਾਹ ਹੈ, ਉਪਰਾਲਾ ਕਰਕੇ ਜਿਹੜੇ ਬੱਚੇ ਨਾਲ ਕਾਫੀ ਤਾਦਾਦ 'ਚ ਜਾ ਰਹੇ ਆ ਇਹਨਾਂ ਦੇ ਸ਼ੋਭਾ ਯਾਤਰਾ ਦੇ ਨਾਲ।
ਜਿਹੜਾ ਯਿਸੂ ਦੇ ਦਿਹਾੜੇ ਸ਼ੋਭਾ ਯਾਤਰਾ
ਅੱਜ ਜੀ ਸ਼ੁਭ ਦਿਹਾੜਾ ਪ੍ਰਭੂ ਯੀਸ਼ੂ ਮਸੀਹ ਦਾ ਨਿਕਲਣ ਡਿਆ, ਜਿਹੜਾ ਪੱਚੀ ਦਸੰਬਰ ਦੇ ਅਕੋਰਡਿੰਗ, ਤੇ ਆਪਣੇ ਪਾਸਟਰ ਸਾਹਿਲ ਜੀ ਮਕਬੂਲਪੁਰਾ ਰੋਡ ਤੋਂ ਇਹਨਾਂ ਨੇ ਜਾਣਾ ਸੈਨਪੁਰੇ ਚੌਂਕ ਤੱਕ ਪੈਦਲ ਯਾਤਰਾ ਜਿਹੜੀ ਆ, ਉਹ ਮਸੀਹ ਅ, ਦੇ ਆਉਣ ਦੀ ਖੁਸ਼ੀ ਜਿਹੜੀ ਉਹ ਜ਼ਾਹਿਰ ਕਰਨ ਦੇ ਸਾਰੀ ਸੰਗਤ ਅਤੇ ਸਾਰਾ ਉਹਨਾਂ ਦਾ ਜਥਾ ਜਿਹੜਾ ਉਹ ਪਰਿਵਾਰ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਕੀਤਾ ਜਾ ਰਿਹਾ?
ਇਹ ਜੀ ਆਪਣਾ ਅ, ਕੌਂਸਲਰ ਅਸ਼ੋਕ ਜੀ ਜਿਹੜੇ ਮੁਸਤਾਬਾਦ ਦੇ, ਉਹਨਾਂ ਨੇ ਉਹਨਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਵਾ। ਉਹਨਾਂ ਨੇ ਇੱਥੇ ਸੰਗਤ ਨੂੰ ਅ, ਬੱਚਿਆਂ ਦੇ ਖਾਣ ਵਾਲੀਆਂ ਚੀਜ਼ਾਂ ਜਾਂ ਅ, ਕਿੰਨੂ ਵਗੈਰਾ, ਅ, ਅ, ਸੰਤਰੇ, ਕੇਲੇ ਵਗੈਰਾ ਜਿਹੜੇ ਉਹਨੇ ਸੰਗਤ ਨੂੰ ਅ, ਅ, ਸਟਾਲ ਸਟਾਲ ਵਗੈਰਾ ਲਾਇਆ। ਉਹਨਾਂ ਨੇ ਸਟਾਲ ਲਾਇਆ ਵੀ ਸੰਗਤ ਆਈ ਸੰਗਤ ਦੇ ਹਰ ਇੱਕ ਨੂੰ ਜਿਹੜਾ ਕਿ ਉਹ ਦੇ ਸਕਣ।
ਪ੍ਰਧਾਨ ਜੀ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਲੋਕਾਂ ਨੂੰ ਇਹ ਮਸੀਹ ਭਾਈਚਾਰੇ ਵੱਲੋਂ ਅਪੀਲ ਆ ਕਿ ਇਹ ਜਿਹੜਾ ਮਸੀਹ ਭਾਈਚਾਰਾ ਵਾ, ਇਹ ਤੇ ਹਮੇਸ਼ਾ ਹੀ ਹਮਦਰਦ ਰਿਹਾ ਵਾ ਦੁਖੀਆਂ ਲਈ, ਬਿਮਾਰਾਂ ਲਈ, ਗਰੀਬਾਂ ਲਈ, ਸਭ ਜਨਤਾ ਦੇ ਨਾਲ ਆ ਤੇ ਅ, ਜਿਹੜੀਆਂ ਹੋਰ ਵੀ ਕੌਮਾਂ ਨੇ ਬਹੁਤ ਬਹੁਤ ਅ, ਪਿਆਰ ਦੇ ਨਾਲ ਅਤੇ ਸੰਯੋਗ ਦੇ ਨਾਲ ਰਹਿੰਦੀਆਂ ਨੇ।
ਸਮਝੇ ਰਲ ਮਿਲ ਕੇ।
ਬਿਲਕੁਲ ਜੀ, ਬਿਲਕੁਲ, ਰਲ ਮਿਲ ਕੇ ਸਾਰੇ ਅ, ਅ, ਚੱਲਣਾ ਵਾ। ਜਿਸ ਤਰ੍ਹਾਂ ਕਿ ਅ, ਆਪਣਾ ਕਿਰਪਾਲ ਕਲੋਨੀ ਜਿਹੜੀ ਅਠਾਸੀ ਫੁੱਟ ਰੋਡ ਆ, ਉੱਥੇ ਸਭ ਚਰਚਾਂ ਦੇ ਵਿੱਚ ਰਲ ਮਿਲ ਕੇ ਸਾਰਿਆਂ ਵੱਲੋਂ ਪ੍ਰੋਗਰਾਮ ਕਰਾਏ ਜਾ ਰਹੇ ਨੇ ਕ੍ਰਿਸਮਸ ਦਿਹਾੜੇ ਦੇ। ਤੇ ਮੇਰੇ ਵੱਲੋਂ ਸਾਰੇ ਅ, ਨਗਰ ਵਾਸੀਆਂ ਨੂੰ ਅ, ਮਸੀਹ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਧੰਨਵਾਦ।